ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾ। ਗੁਣ ਗਾਵੋ ਪੂਰਨ ਅਬਿਨਾਸੀ, ਕਾਮ ਕ੍ਰੋਧ ਵੇਖ ਜਾਰੀ। ਮਹਾ ਬਿਖਮ ਅਗਨ ਕੋ ਸਾਗਰ, ਸਾਧੂ ਸੰਗ ਉਧਾਰੇ। ਪੂਰਾ ਗੁਰ ਮਿਟਿਓ ਭਰਮ ਅੰਧੇਰਾ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪੂਰਾ ਗੁਰ ਮਿਟਿਓ ਭਰਮ ਅੰਧੇਰਾ। ਭਾਜ ਪ੍ਰੇਮ ਭਗਤ ਪ੍ਰਭ ਨੀਰਾ। ਇਹ ਵੀ ਵਿਸਰਾਮ, ਭਾਜ ਪ੍ਰੇਮ ਭਗਤ, ਇੱਥੇ ਵਿਸਰਾਮ ਹੈ। ਪ੍ਰਭ ਨੀਰਾ। ਰਹਾਉ। ਹਰ ਹਰ ਨਾਮ ਨਿਧਾਨ ਰਸ ਪੀਆ, ਮਾਨ ਤਨ ਰਹੇ ਅਗਾਈ। ਜਾਤ ਕਾਤ ਪੂਰ ਰਹਿਓ ਪਰਮੇਸ਼ਰ, ਕਾਤ ਆਵੈ ਕਾਤ ਜਾਈ। ਜਾਪ ਤਪ ਸੰਜਮ ਗਿਆਨ ਤਤ ਬੀਤਾ, ਜਿਸ ਮਨ ਵਸੈ ਗੋਪਾਲਾ। ਨਾਮ ਰਤਨ ਜਿਨ ਗੁਰਮੁਖ ਪਾਇਆ, ਤਾ ਕੀ ਪੂਰਨ ਘਾਲਾ। ਕਾਲ ਕਲੇਸ਼ ਮਿਟੇ ਦੁਖ ਸਗਲੇ, ਕਾਟੀ ਜਮ ਕੀ ਫਾਸਾ। ਕਹੋ ਨਾਨਕ ਪ੍ਰਭ ਕਿਰਪਾ ਧਾਰੀ, ਮਾਨ ਤਨ ਭਏ ਬਿਗਾਸਾ।
ਸੋਰਠ ਮਹੱਲਾ ਪੰਜਵਾ। ਕਰਨ ਕਰਾਵਣ ਹਾਰ ਪ੍ਰਭ ਦਾਤਾ, ਪਾਰ ਬ੍ਰਹਮ ਪ੍ਰਭ ਸੁਆਮੀ। ਸਗਲੇ ਜੀ ਕੀਏ ਦਇਆਲਾ, ਸੋ ਪ੍ਰਭ ਅੰਤਰ ਜਾਮੀ। ਮੇਰਾ ਗੁਰ ਹੋਆ ਆਪ ਸਹਾਈ।
ਹਾਂਜੀ, ਮੇਰਾ ਗੁਰ, ਇੱਥੇ ਵਿਸਰਾਮ, ਹੁਆ ਆਪ ਸਹਾਈ।
ਸੂਖ ਸਹਿਜ ਆਨੰਦ ਮੰਗਲ ਰਸ, ਅਚਰਜ ਭਈ ਵਡਾਈ। ਰਹਾਉ। ਗੁਰ ਕੀ ਸਰਣ ਪਏ ਭੈ ਨਾਸੇ, ਸਾਚੀ ਦਰਗਹਿ ਮਾਨੇ। ਗੁਣ ਗਾਵਤ ਆਰਾਧ ਨਾਮ ਹਰ, ਆਏ ਅਪੁਣੈ ਥਾਨੇ।
ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਗੁਣ ਗਾਵਤ ਆਰਾਧ ਨਾਮ ਹਰ, ਇੱਥੇ ਵਿਸਰਾਮ ਹੈ। ਆਏ ਆਪਣੇ ਥਾਨੇ।
ਜੈ ਜੈਕਾਰ ਕਰੈ ਸਭ ਉਸਤਤ, ਸੰਗਤ ਸਾਧ ਪਿਆਰੀ। ਸਾਧ ਬਲਿਹਾਰ ਜਾਉ ਪ੍ਰਭ ਆਪਣੇ, ਜਿਨ ਪੂਰਨ ਪੈਜ ਸਵਾਰੀ। ਗੋਸ਼ਟ ਗਿਆਨ ਨਾਮ ਸੁਣ ਉਧਰੇ, ਜਿਨ ਜਿਨ ਦਰਸ਼ਨ ਪਾਇਆ।
ਜੇਨ ਜੇਨ ਦਰਸ਼ਨ ਪਾਇਆ।
ਭਇਓ ਕਿਰਪਾਲ ਨਾਨਕ ਪ੍ਰਭ ਆਪਣਾ, ਅਨੰਦ ਸੇਤੀ ਘਰ ਆਇਆ।
ਸੋਰਠ
ਮਹੱਲਾ ਪੰਜਵਾ। ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਇਆਲਾ। ਗੁਣ ਗਾਵੋ ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ।
ਸਤਿਗੁਰ ਪਦ ਤੇ ਯਮਕ ਲਾ ਦੇਣੀ ਹੈ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ।
ਚਿੰਤਾ ਸਗਲ ਬਿਨਾਸੀ, ਕਰ ਕਿਰਪਾ ਆਪਣੋ ਕਰ ਲੀਨਾ। ਮਨ ਵਸਿਆ ਅਬਿਨਾਸੀ, ਤਾ ਕਉ ਬਿਗਨ ਨਾ ਕੋਊ ਲਾਗੈ। ਜੋ
ਬਿਗਨ, ਬਿਗਨ ਨਹੀਂ ਕਹਿਣਾ, ਘੱਗਾ ਲਾ ਕੇ ਬਿਗਨ।
ਬਿਗਨ ਤਾ ਕਉ ਬਿਗਨ ਨਾ ਕੋਊ ਲਾਗੈ, ਜੋ ਸਤਿਗੁਰ ਆਪਣੈ ਰਾਖੇ।
ਜਿਹੜੀਆਂ ਦਲੈਂਕੜ ਹਨ ਨਾ, ਕੋ ਪੂਰੇ ਦਲੈਂਕੜ ਲਾ ਕੇ ਬੋਲਣੇ, ਕੋ ਇਉਂ ਨਹੀਂ ਕਹਿਣਾ, ਕੋ। ਚਲੋ ਜੀ,
ਤਾ ਕਉ ਬਿਗਨ ਨਾ ਕੋਊ ਲਾਗੈ, ਜੋ ਸਤਿਗੁਰ ਆਪਣੇ ਰਾਖੇ। ਚਰਨ ਕਮਲ ਵਸੇ ਰਿਦ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ।
ਇਹ ਜਿੰਨੇ ਆਪਣੇ ਪਦ ਹੈ ਨਾ, ਧਿਆਨ ਨਾਲ ਆਪਣੋ, ਆਪਣੇ, ਆਪਣਾ, ਇਹ ਔਂਕੜ ਨਾਲ ਬੋਲਨੇ ਹਨ।
ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ।
ਸੋਰਠ ਮਹੱਲਾ ਪੰਜਵਾ। ਮਾਇਆ ਮੋਹ ਮਗਨ ਅੰਧਿਆਰੈ, ਦੀਵਨਹਾਰ ਨ ਜਾਣੈ। ਜੀਉ ਪਿੰਡ ਸਾਜ ਜਿਨ ਰਚਿਆ, ਬਲ ਆਪਣੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰਹਿ ਸੋਈ ਸੋਈ ਜਾਣੈ। ਰਹੈ ਨ ਕਛੂਐ ਛਾਨੀ। ਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ, ਉਪਜੇ ਅਨੇਕ ਵਿਕਾਰਾ। ਬਹੁਤ ਜੋਨ ਭਰਮਤ ਦੁਖ ਪਾਇਆ, ਹਉਮੈ ਬੰਧਨ ਕੇ ਭਾਰਾ। ਦੇ ਕਿਵਾੜ ਅਨੇਕ ਪੜਦੇ ਮਹਿ, ਪਰ ਦਾਰਾ ਸੰਗ ਫਾਕੈ। ਪੜਦੇ ਪਦ ਜਿਹੜਾ ਪੋਲਾ ਹੀ ਉਚਾਰਨ ਕਰਨਾ ਹੈ। ਚਿੱਤਰ ਗੁਪਤ ਜਬ ਲੇਖਾ ਮਾਗਹਿ, ਤਬ ਕੌਣ ਪੜਦਾ ਤੇਰਾ ਢਾਕੈ। ਤਬ ਕੌਣ, ਇੱਥੇ ਠਮਕ ਲਾ ਦੇਣੀ ਹੈ।
ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲੇਹੋ ਸੰਸਾਰ ਸਾਗਰ ਮਹਿ, ਨਾਨਕ ਪ੍ਰਭ ਸਰਣਾਈ।
ਸੋਰਠ ਮਹੱਲਾ ਪੰਜਵਾ। ਪਾਰ ਬ੍ਰਹਮ ਹੋਆ ਸਹਾਈ, ਕਥਾ ਕੀਰਤਨ ਸੁਖਦਾਈ। ਗੁਰ ਪੂਰੇ ਕੀ ਬਾਣੀ, ਜਾਪ ਅਨੰਦ ਕਰਹੁ ਨਿਤ ਪ੍ਰਾਣੀ।
ਹਾਂਜੀ, ਜਪ ਇੱਥੇ ਯਮਕ ਲਾ ਦੇਣੀ ਹੈ, ਬਾਣੀ ਪਦ ਤੇ ਵਿਸਰਾਮ ਹੈ।
ਹਰ ਸਾਚਾ ਸਿਮਰਹੁ ਭਾਈ।
ਸਿਮਰਹੁ ਪਦ ਤੇ ਵਿਸਰਾਮ। ਹਰ ਸਾਚਾ ਸਿਮਰਹੁ ਭਾਈ।
ਹਰ ਸਾਚਾ ਸਿਮਰਹੁ ਭਾਈ, ਸਾਧ ਸੰਗ ਸਦਾ ਸੁਖ ਪਾਈਐ, ਹਰ ਬਿਸਰ ਨ ਕਬਹੂ ਜਾਈ।
ਹਰ ਬਿਸਰ ਨ ਕਬਹੂ ਜਾਈ।
ਹਰ ਬਿਸਰ ਨ ਕਬਹੂ ਜਾਈ। ਰਹਾਉ।
ਕਬਹੂ।
ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੈ ਸੋ ਜੀਵੈ। ਜਿਸ ਨੂੰ ਕਰਮ ਪ੍ਰਾਪਤ ਹੋਵੈ, ਸੋ ਜਨ ਨਿਰਮਲ ਥੀਵੈ। ਬਿਗਨ ਬਿਨਾਸਨ ਸਭ ਦੁਖ ਨਾਸਨ, ਗੁਰ ਚਰਣੀ ਮਨ ਲਾਗਾ। ਗਾਵਤ ਗੁਣ ਗਾਵਤ ਅਚੋਤ ਅਬਿਨਾਸੀ।
ਅਚੁੱਤ ਥੋੜਾ ਜਿਹਾ ਕਸ ਕੇ ਹੀ ਬੋਲਣਾ, ਅਚੁੱਤ।
ਗੁਣ ਗਾਵਤ ਅਚੁੱਤ ਅਬਿਨਾਸੀ। ਅਨ ਦਿਨ ਹਰ ਰੰਗ ਜਾਗਾ। ਮਨ ਇੱਛੇ ਸੇਈ ਫਲ ਪਾਏ, ਹਰ ਕੀ ਕਥਾ ਸੁਹੇਲੀ। ਆਦ ਅੰਤ ਮਧ ਨਾਨਕ ਕੋ।
ਹਾਂਜੀ, ਆਦ ਅੰਤ ਮੱਧ ਨਾਨਕ ਕਉ।
ਆਦ ਅੰਤ ਮਧ ਨਾਨਕ ਕੋ, ਸੋ ਪ੍ਰਭ ਹੋਆ ਬੇਲੀ।
ਸੋ ਸੋਰਠ ਮਹੱਲਾ ਪੰਜਵਾ ਪੰਚ ਪਦਾ।
ਹਾਂ, ਬੇਲੀ ਕਸ ਕੇ ਹੀ ਬੋਲਣਾ।
ਬਿਨਸੈ ਮੋਹ ਮੇਰਾ ਅਰ ਤੇਰਾ, ਬਿਨਸੈ ਆਪਣੀ ਧਾਰੀ। ਸੰਤੋ ਇਹਾ ਬਤਾਵਹੁ ਕਾਰੀ।
ਅੰਤ
ਇਹਾ ਸੰਤਹੁ ਇੱਥੇ ਵਿਸਰਾਮ ਲਾ ਦੇਣਾ, ਇਹਾ ਨਹੀਂ ਕਹਿਣਾ, ਇਹਾ ਬਤਾਵਹੁ ਕਾਰੀ।
ਇਹ ਪਿਤਾ
ਜਿਤ ਹਉਮੈ ਗਰਭ ਨਿਵਾਰੀ,
ਜੇਤ
ਜਿੱਤ ਨਹੀਂ ਕਹਿਣਾ,
ਜੇਤ
ਜਿਤ ਹਉਮੈ ਗਰਭ ਨਿਵਾਰੀ। ਰਹਾਉ।
ਨਿਵਾਰੀ ਨੰਨੇ ਦੀ ਸਿਹਾਰੀ ਨਾਲ।
ਸਰਬ ਭੂਤ ਪਾਰ ਬ੍ਰਹਮ ਕਰ ਮਾਨਿਆ, ਹੋਵਾ ਸਗਲ ਰੇ ਨਾਰੀ। ਪੇਖਿਓ ਪ੍ਰਭ ਜੀਉ ਆਪਣੇ ਸੰਗੇ, ਚੂਕੈ ਭੀਤ ਪ੍ਰਮਾਰੀ। ਔਖਦ ਨਾਮ ਨਿਰਮਲ ਜਲ ਅੰਮ੍ਰਿਤ, ਪਾਈਐ ਗੁਰੂ ਦੁਆਰੀ।
ਔਖਦ।
ਕਹੋ ਨਾਨਕ।
ਕਹੋ ਹੋੜਾ ਨਹੀਂ, ਕਹੋ ਨਾਨਕ।
ਕਹੋ ਕਹੋ ਨਾਨਕ ਜਿਸ ਮਸਤਕ ਲਿਖਿਆ।
ਥੋੜਾ ਜਿਹਾ ਹੀ ਫਰਕ ਹੁੰਦਾ, ਜਿਵੇਂ ਹੋੜਾ ਹੋਵੇ ਕਹੋ, ਲਹੋ, ਸਹੋ, ਬਾਹੋ, ਔਂਕੜ ਹੋਵੇ ਕਹੋ, ਲਹੋ, ਬਾਹੋ, ਸਹੋ, ਇਹਨਾਂ ਉਚਾਰਨ ਕਰਨਾ।
ਕਹੋ ਨਾਨਕ ਜਿਸ ਮਸਤਕ ਲਿਖਿਆ ਤਿਸ ਗੁਰ ਮਿਲ ਰੋਗ ਬਿਦਾਰੀ।
ਤੇਸ ਗੋਰ ਮਿਲ, ਗੁਰਮਿਲ ਇਕੱਠਾ ਨਹੀਂ ਕਰਨਾ, ਤੇਸ ਗੋਰ ਮਿਲ ਰੋਗ ਬਿਦਾਰੀ।
ਗੁਰ ਮਿਲ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।